ਦੋ ਹਜ਼ਾਰ ਸੋਲਾਂ ਮਾਡਲ ਆ, ਨਾਲ ਦੇ ਟਾਇਰ ਆ।
ਹਾਂ, ਪੰਜਾਬ ਨੰਬਰ ਹੈ,
ਦੇਖ ਸਕਦੇ ਹੋ ਰੰਗ ਰੁੰਗ ਮਿੱਤਰੋ, ਨਟਾਂ ਨੁਟਾਂ ਤੇ ਸਾਰਾ ਉਵੇਂ ਪਿਆ, ਜਿਵੇਂ ਕਿ ਇਹ ਪੰਪ ਨਾਲ ਵੀ ਕੋਈ ਛੇੜ ਛਾੜ ਨਹੀਂ ਹੋਈ ਟਰੈਕਟਰ ਦੇ।
ਅੱਠ ਸੌ ਘੰਟਾ ਚੱਲਿਆ
ਵੀਹ ਹਜ਼ਾਰ ਰੁਪਿਆ ਰੇਟ ਇਹਦੇ ਵਿੱਚੋਂ ਘੱਟ ਰੇਟ
ਸੋਲਾਂ ਦੇ
ਟਾਈਮ ਮੌਕੇ ਤੇ
ਮੌਕੇ ਦਾ।
ਟਾਇਰਾਂ ਵਾਲਾ
ਹਾਂਜੀ,
ਸੋਲਾਂ ਹੀਟਰ
ਵੇਟ ਨਾਲ ਆ।
ਟਾਇਰ ਦਾ ਵੱਡੇ ਪਾਏ ਨੇ, ਜਿਵੇਂ ਕਿ ਇਹ ਕਾਂ ਏਜੰਸੀ ਵਾਲੀਆਂ ਮਿੱਤਰੋ, ਰੰਗ ਰੁੰਗ ਜੇ ਸਾਰੇ ਉਵੇਂ ਹੀ ਪਏ ਆ ਟਰੈਕਟਰ ਦੇ।
ਮੈਂ ਤਾਂ ਆਪ ਹੀ ਖੜਾ ਦਿੰਦੇ ਬਥੇਰਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਇਹ ਮੰਡੀ ਹਰ ਬੁੱਧਵਾਰ ਵਾਲੇ ਦਿਨ ਲੱਗਦੀ ਆ। ਤੇ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਤਾਂ ਵੀਰਾਂ ਦਾ ਨੰਬਰ ਵੀ ਪਾਵਾਂਗੇ। ਤੇ ਪਹਿਲਾਂ ਉਹਨੂੰ ਵੀਰਾਂ ਦਾ ਟਿਕਾਣਾ ਦੱਸਦੀ ਆ। ਸਾਹਮਣੇ ਚੌਂਕ ਆ ਗਿਆ ਮਿੱਤਰੋ, ਚੌਂਕ ਦੇ ਜਮਾ ਨਾਲ ਕੇਸ ਗਰੁੱਪ ਆ, ਕੇਸ ਗਰੁੱਪ ਦੇ ਜਮਾ ਨਾਲ ਵੀਰ ਮੰਡੀ ਲਾਉਂਦੇ ਆ। ਬੁੱਧਵਾਰ ਵਾਲੇ ਦਿਨ ਇੱਥੇ ਮਿਲ ਸਕਦੇ ਹੋ। ਸੋ ਸਾਰੀ ਗੱਲਬਾਤ ਵੀਰਾਂ ਨਾਲ ਕਰਵਾਵਾਂਗੇ, ਕਿਹੜੇ ਕਿਹੜੇ ਟਰੈਕਟਰ ਲੈ ਕੇ ਆਏ ਆ ਉਹ ਵੀ ਦਿਖਾਵਾਂਗੇ, ਤੇ ਜਿਹੜੇ ਜਿਹੜੇ ਵੀਰ ਵੀਡੀਓ ਦੇਖੀ ਨਾ ਸ਼ੇਅਰ ਕਰੀ ਚੱਲਿਓ ਨਾਲ ਨਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਆਪਣੇ ਪੇਜ ਤੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ, ਧੰਨਵਾਦ।
ਸਭ ਤੋਂ ਪਹਿਲਾਂ ਤਾਂ ਆਪਣਾ ਕੀ ਨਾਮ ਆ ਜੀ?
ਗੁਰਪਾਲ ਸਿੰਘ, ਮਲਕਾਣਾ ਪਿੰਡ ਹੈ ਜੀ, ਪੰਜ ਕਿਲੋਮੀਟਰ ਹੈ ਇੱਥੋਂ ਤਲਵੰਡੀ ਸਾਹਿਬ, ਇੱਕ ਨੰਬਰ ਪਲਾਟ ਚ ਲੱਗਦੇ।
ਗੁਰ ਠੀਕ ਹੈ, ਮਲਕਾਣਾ ਪਿੰਡ ਆ। ਠੀਕ ਹੈ, ਆਪਣਾ ਇੱਕ ਨੰਬਰ ਪਲਾਟ ਆ ਜੀ ਇਹ।
ਹਾਂਜੀ
ਠੀਕ ਹੈ, ਇੱਕ ਨੰਬਰ ਪਲਾਟ ਆ, ਮਲਕਾਣਾ ਪਿੰਡ ਆ।
ਹਾਂਜੀ ਬਾਈ।
ਤੇ ਮੰਡੀ ਦੇ ਵਿੱਚ ਵੀ ਹੁੰਦੇ ਆ ਤੇ ਘਰੇ ਵੀ ਹੁੰਦੇ ਆ ਆਪਣੇ ਕੋਲ ਟਰੈਕਟਰ।
ਹਾਂ, ਘਰੇ ਵੀ ਹੁੰਦੇ ਜੀ ਪੰਜ ਸੱਤ ਪੰਜ ਸੱਤ ਟਰੈਕਟਰ ਹਰ ਵਕਤ ਹੀ ਹੁੰਦੇ ਆ।
ਬੁੱਧਵਾਰ ਵਾਲੇ ਦਿਨ ਤਾਂ ਇੱਥੇ ਹੀ ਆ। ਠੀਕ ਹੈ, ਪੰਜ ਸੱਤ ਪੰਜ ਤੋਂ ਸੱਤ ਟਰੈਕਟਰ ਮਿੱਤਰੋ ਹਰ ਵਕਤ ਹੀ ਹੁੰਦੇ ਆ ਵੀਰਾਂ ਕੋਲ। ਤੇ ਹੁਣ ਜੇ ਵੀਡੀਓ ਕਰਨ ਲੱਗਿਆ ਜੀ ਸਟਾਰਟ, ਆਹ ਟਰੈਕਟਰ ਕਿੰਨਾ ਮਾਡਲ ਆ ਜੀ?
ਇਹ ਸੋਲਾਂ ਮਾਡਲ ਹੈ ਬਾਈ ਜੀ, ਨਾਲ ਦੇ ਟਾਇਰ ਹੈ ਇਹਦੇ।
ਠੀਕ ਹੈ, ਠੀਕ ਹੈ, ਦੋ ਹਜ਼ਾਰ ਸੋਲਾਂ ਮਾਡਲ ਆ, ਨਾਲ ਦੇ ਟਾਇਰ ਆ।
ਹਾਂ, ਪੰਜਾਬ ਨੰਬਰ ਹੈ, ਨਾਲ ਦੇ ਟਾਇਰ ਹੈ, ਸਾਰਾ ਜੈਨੂਅਨ ਓਰੀਜਨਲ ਹੈ ਸਾਰਾ, ਸਾਰਾ ਸੀਲਡ ਹੈ।
ਠੀਕ ਹੈ, ਜਿਵੇਂ ਕਿ ਜੀ ਇਹ ਸਾਰਾ ਸੀਲ ਦਾ, ਕੋਈ ਜੋੜ ਨਹੀਂ ਖੁੱਲਿਆ ਟਰੈਕਟਰ ਦਾ।
ਨਾ ਨਾ,
ਸੋਲਾਂ ਮਾਡਲ ਆ, ਜੇ ਨਾਲ ਦੇ ਟਾਇਰ ਆ, ਤੁਸੀਂ ਆਪ ਹਿਸਾਬ ਲਾ ਲਓ ਮਿੱਤਰੋ ਚੱਲਿਆ ਕਿੰਨਾ ਕੁ ਟਰੈਕਟਰ। ਅੱਠ ਸਾਲ ਹੋ ਗਏ ਟਰੈਕਟਰ ਆਏ ਨੂੰ ਤੇ ਪੂਰੀ ਸਮਾਈ ਦੇ ਵਿੱਚ ਚੱਲਿਆ ਵਾ ਟਰੈਕਟਰ। ਪੰਜਾਬ ਨੰਬਰ ਆ ਕਿ ਹਰਿਆਣਾ ਜੀ ਇਹ?
ਪੰਜਾਬ ਜੀ,
ਠੀਕ ਹੈ, ਮਾਨਸਾ ਦਾ ਨੰਬਰ ਆ ਜੀ।
ਮਾਨਸਾ ਨੰਬਰ ਹੈ, ਨਗਦ ਕੈਸ਼ ਦਾ ਨਿਕਲਿਆ ਹੋਇਆ।
ਠੀਕ ਹੈ, ਨਗਦ ਕੈਸ਼ ਦਾ ਨਿਕਲਿਆ ਵਾ, ਪੰਜਾਬ ਨੰਬਰ ਆ, ਸੋਲਾਂ ਮਾਡਲ ਆ ਤੇ ਡਿਮਾਂਡ ਵੀਰਾਂ ਨੇ ਰੱਖੀ ਆ ਪੰਜ ਲੱਖ ਤੀਹ ਹਜ਼ਾਰ ਰੁਪਿਆ, ਤੇ ਬਾਕੀ ਰੇਟ ਮੌਕੇ ਦਾ, ਮੌਕੇ ਦਾ ਰੇਟ ਹੈ।
ਹਾਂਜੀ, ਤੀਹ ਹਜ਼ਾਰ ਰੁਪਏ ਮੌਕੇ ਦਾ ਰੇਟ ਹੈ ਜੀ।
ਕਰੀ ਬਈ ਨੰਬਰ ਬੋਲਦੀ ਆਪਣਾ।
ਹਾਂ, ਸਤਾਨਵੇਂ ਅੱਠ ਸੌ ਤਿੰਨ ਸਤਾਹਠ ਜ਼ੀਰੋ ਚੁਤਾਲੀ
ਹਾਂਜੀ, ਸਤਾਨਵੇਂ ਅੱਠ ਸੌ ਤਿੰਨ ਸਤਾਹਠ ਜ਼ੀਰੋ ਚੁਤਾਲੀ ਇਹ ਵੀਰ ਦਾ ਮੋਬਾਈਲ ਨੰਬਰ ਆ, ਨੋਟ ਕਰ ਲਿਓ।
ਚੁਤਾਲੀ। ਹਾਂਜੀ,
ਇਦੋਂ ਅੱਗੇ ਆ ਗਿਆ ਜੀ ਸੋਨਾਲੀਕਾ।
ਇਹ ਸੱਤ ਮਾਡਲ ਟਰੈਕਟਰ ਹੈ ਜੀ, ਹਰਿਆਣੇ ਦਾ ਨੰਬਰ ਹੈ।
ਠੀਕ ਹੈ, ਠੀਕ ਹੈ, ਹਰਿਆਣਾ ਨੰਬਰ ਆ, ਦੋ ਹਜ਼ਾਰ ਸੱਤ ਮਾਡਲ ਆ।
ਦੋ ਲੱਖ ਦੋ ਲੱਖ ਸੱਤਰ ਹਜ਼ਾਰ ਡਿਮਾਂਡ ਹੈ,
ਠੀਕ ਹੈ, ਦੋ ਲੱਖ ਸੱਤਰ ਹਜ਼ਾਰ ਡਿਮਾਂਡ ਆ ਤੇ ਇੰਜਣ ਉਂਜਣ ਦੇਖ ਸਕਦੇ ਹੋ ਸਾਰਾ ਸੀਟ ਦਾ।
ਬਾਕੀ ਮੌਕੇ ਤੇ ਕਰ ਲਾਂਗੇ। ਮੂਹਰਲੇ ਟਾਇਰ ਨਵੇਂ ਹੀ ਹੈ, ਮਗਰਲੇ ਟਾਇਰ ਅੱਸੀ ਪੈਸੇ, ਪਝੱਤਰ ਅੱਸੀ ਪੈਸੇ ਹੈ।
ਠੀਕ ਹੈ, ਮਗਰਲੇ ਸੱਤਰ ਤੋਂ ਅੱਸੀ ਪੈਸੇ ਟਾਇਰ ਆ ਮਿੱਤਰੋ, ਤੇ ਇਹ ਸਿੰਪਲ ਪੈਡਲਾਂ ਦੇ ਵਿੱਚ ਆ ਗਿਆ, ਮਰੂਤੀ ਪੈਡਲਾਂ 'ਚ ਵੀ ਆਇਆ ਟਰੈਕਟਰ ਇਹ।
ਹਾਂਜੀ ਹਾਂਜੀ ਹਾਂਜੀ
ਤੇ ਉਦੋਂ ਅੱਗੇ ਇੱਕ ਹੋਰ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਜਹਾਜ਼ੀ ਟਾਇਰ ਪਾਇਆ, ਘੋੜਾ ਬੰਪਰ ਲੱਗਿਆ।
ਉੱਨੀ ਮਾਡਲ,
ਠੀਕ ਹੈ, ਉੱਨੀ ਮਾਡਲ ਆ ਤੇ ਡਿਮਾਂਡ ਰੱਖੀ ਆ ਪੰਜ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ।
ਪੰਜ ਲੱਖ ਪਚਵੰਜਾ ਹਜ਼ਾਰ,
ਤੇ ਕਰੀ ਇੰਜਣ ਤੇ ਮਾਰਦੀ ਕੈਮਰਾ, ਇੰਜਣ ਉਂਜਣ ਕਿਵੇਂ ਚੱਲਿਆ ਵੀ ਥੋੜੀ ਲੱਗਦਾ ਟਰੈਕਟਰ ਇਹ।
ਥੋੜਾ ਹੀ ਚੱਲਿਆ। ਹਾਂ,
ਠੀਕ ਹੈ, ਤੇ ਬਾਕੀ ਮਿੱਤਰੋ ਮੈਟਿੰਗ ਮੂਟਿੰਗ ਦੇਖ ਸਕਦੇ ਹੋ, ਟਰੈਕਟਰ ਪੂਰੀ ਸਮਾਈ 'ਚ ਹੀ ਚੱਲਿਆ ਵਾ ਤੇ ਪੂਰੇ
ਇਹ ਤੇ ਹੀ ਵੇਖਦੇ ਆ
ਬਾਈ ਸੈਲਫ ਨਾ ਮਾਰਦੀ।
ਨਾ ਨਾ ਚਾਬੀ ਇੱਕ ਆ
ਗਿਆਰਾਂ ਸੌ ਕੁਛ ਘੰਟੇ
ਗਿਆਰਾਂ ਸੌ ਬਿਆਸੀ ਘੰਟੇ ਚੱਲਿਆ ਟਰੈਕਟਰ, ਗਿਆਰਾਂ ਸੌ।
ਕੰਚ ਆ, ਕੰਚ ਜਮਾ।
ਠੀਕ ਹੈ, ਜਮਾ ਕੰਚ ਹੈ,
ਹਾਂ,
ਕੰਚਰ ਗਾ
ਕੰਚ ਵਰਗਾ ਟਰੈਕਟਰ ਹੈ ਜੀ।
ਇੱਕੀ ਬਾਈ ਮਾਡਲ ਨੂੰ ਵੀ ਪਿੱਛੇ ਕਰਦਾ।
ਠੀਕ ਹੈ, ਉਹ ਤਾਂ ਇਹਦੀ ਸੋਹ ਦੱਸੀ ਜਾਂਦੀ ਹੈ ਮਿੱਤਰੋ, ਦੇਖ ਸਕਦੇ ਹੋ ਬਾਈ ਮਾਡਲ ਨਾਲ ਦੀ ਜਿਵੇਂ ਕਿ ਇਹ ਸਮਾਈ ਚ ਟਰੈਕਟਰ। ਨੰਬਰ ਕਿੱਥੋਂ ਦਾ?
ਤੇਈ ਮਾਡਲ ਨੂੰ, ਤੇਈ ਮਾਡਲ ਲੈ ਕੇ ਪੁੱਛ ਕੇ ਵਗ ਜੇ ਬਾਈ, ਬਸ ਉਵੇਂ ਲੈ ਜੇ ਬੰਦਾ ਤੇਈ ਚੌਵੀ ਨੂੰ।
ਠੀਕ ਹੈ, ਤੇ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਵੀਰੇ ਤਲਵੰਡੀ ਸਾਬੋ
ਠੀਕ ਹੈ, ਲੋਕਲੀ ਹੈ ਨੰਬਰ ਇਹ।
ਤਲਵੰਡੀ ਸਾਬੋ ਨੰਬਰ। ਹਾਂ, ਲੋਕਲ ਨੰਬਰ
ਤਲਵੰਡੀ ਸਾਬੋ ਦਾ ਨੰਬਰ ਆ, ਪੰਜ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ, ਰੇਟ
ਸੋਲਾਂ ਦੇ
ਕਰਦੇ ਆਂ ਮੌਕੇ ਤੇ।
ਮੌਕੇ ਦਾ।
ਟਾਇਰਾਂ ਵਾਲਾ,
ਹਾਂਜੀ,
ਸੋਲਾਂ ਹੀ ਟਾਇਰ
ਵੇਟ ਨਾਲ ਆ, ਪਾਵਰ ਪਲੱਸ।
ਠੀਕ ਹੈ, ਵੇਟ ਲੱਗੇ ਹੋਏ ਆ ਨਾਲ ਮਿੱਤਰੋ।
ਹਾਂ, ਸੋਲਾਂ ਦੇ ਟਾਇਰਾਂ ਵਾਲਾ।
ਠੀਕ ਹੈ, ਸੋਲਾਂ ਦੇ ਟਾਇਰਾਂ ਵਾਲਾ, ਵੇਟ ਬੂਟ ਲੱਗੇ ਹੋਏ ਆ।
ਹਾਂਜੀ,
ਤੇ ਇੱਕ ਚੀਜ਼ ਹੋਰ, ਇਧਰ ਕੈਮਰਾ ਮਾਰਨਾ ਟਾਨੂੰ ਇਹਦੇ ਟਾਇਰ ਦਾ ਵੱਡੇ ਪਾਏ ਨੇ, ਜਿਵੇਂ ਕਿ ਇਹ ਕਾਂ ਏਜੰਸੀ ਵਾਲੀਆਂ ਮਿੱਤਰੋ, ਰੰਗ ਰੁੰਗ ਜੇ
ਮੂਰਲੇ ਵੱਡੇ ਟਾਇਰ ਪਾਏ ਹੋਏ ਨੇ,
ਦਿਖਾ ਵੀ ਖੜਾ ਦੇਣਗੇ ਬਥੇਰਾ।
ਸਾਰੇ ਉਵੇਂ ਹੀ ਪਏ ਆ ਟਰੈਕਟਰ ਦੇ। ਤੇ ਆ ਕੋੜਾ ਬੰਪਰ ਲੱਗਿਆ।
ਵੱਡਾ ਵੈਂਪਰ ਲੱਗਿਆ ਮੂਰੇ।
ਘੋੜਾ ਬੰਪਰ
ਤੇ ਇਧਰ ਨਾਲ ਆ ਗਿਆ ਬਾਈ ਮਾਡਲ ਇੰਡੋ ਫਾਰਮ ਨਾ ਜੀ।
ਇੰਡੋ ਫਾਰਮ। ਹਾਂਜੀ ਹਾਂਜੀ।
ਇਹਦਾ ਨੰਬਰ ਕਿੱਥੋਂ ਦਾ?
ਇਹਦਾ ਮਾਨਸਾ ਦਾ ਹੀ ਹੈ।
ਮਾਨਸਾ ਦਾ ਨੰਬਰ ਆ ਗਿਆ ਹਨਾ, ਪੀ ਬੀ ਇਕੱਤੀ।
ਨੰਬਰ ਪਾ ਦਿਓ ਮੇਰਾ
ਠੀਕ ਹੈ, ਲੈ ਬੋਲ ਹੀ ਦੇ ਨੰਬਰ ਕਿੰਨਾ।
ਹਾਂ, ਬੋਲ ਨੰਬਰ ਤੇਰਾ ਵੀ।
ਅਠੱਤਰ ਇੱਕ ਚੁਤਾਲੀ ਬਵੰਜਾ ਅੱਠ ਸੌ ਬਹੱਤਰ, ਤਲਵੰਡੀ ਸਾਬੋ, ਜਗਜੀਤ ਏਜੰਸੀ ਵਾਲੇ।
ਠੀਕ ਹੈ, ਨੰਬਰ ਬਈ ਆ ਸੋਨਾਲੀਕਾ ਦੇਖ ਸਕਦੇ ਹੋ। ਤੇ ਇੰਡੋ ਫਾਰਮ ਬਾਈ ਮਾਡਲ ਆ, ਚਾਰ ਲੱਖ ਪਝੱਤਰ ਹਜ਼ਾਰ ਡਿਮਾਂਡ ਆ। ਤੇ ਬਾਈ ਮਾਡਲ ਆ, ਦੇਖ ਸਕਦੇ ਹੋ ਰੰਗ ਰੁੰਗ ਮਿੱਤਰੋ, ਨਟਾ ਨੁਟਾਂ ਤੇ ਸਾਰਾ ਉਵੇਂ ਪਿਆ, ਜਿਵੇਂ ਕਿ ਇਹ ਪੰਪ ਨਾਲ ਵੀ ਕੋਈ ਸੇੜ ਸਾੜ ਨਹੀਂ ਹੋਈ ਟਰੈਕਟਰ ਦੀ।
ਅੱਠ ਸੌ ਘੰਟਾ ਅੱਠ ਸੌ ਘੰਟਾ ਚੱਲਿਆ ਹਨਾ,
ਠੀਕ ਹੈ, ਸਿਰਫ ਅੱਠ ਸੌ ਘੰਟਾ ਚੱਲਿਆ ਟਰੈਕਟਰ ਇਹ ਮਿੱਤਰੋ।
ਅੱਠ ਸੌ ਘੰਟਾ ਚੱਲਿਆ ਬਈ ਜੀ, ਬਾਈ ਮਾਡਲ,
ਤੇ ਟਾਇਰ ਟੂਰ ਦੇਖ ਸਕਦੇ ਹੋ ਮਿੱਤਰੋ, ਜਮਾ ਨਵੀਂ ਪਏ ਆ, ਜਿਵੇਂ ਕਹਿੰਦੀ ਅੱਠ ਸੌ ਘੰਟੇ ਨਾਲ ਹੁੰਦਾ ਵੀ ਕੁਝ ਨਹੀਂ ਟਰੈਕਟਰ ਨੂੰ ਹਨਾ।
ਪੰਜਾਬ ਨੰਬਰ ਹੈ। ਹਾਂਜੀ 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 ਹਾਂਜੀ।
ਤੇ ਡਿਮਾਂਡ ਕੀ ਰੱਖੀ ਹੈ ਇਹਦੀ?
ਚਾਰ ਲੱਖ ਪਝੱਤਰ ਹਜ਼ਾਰ ਰੁਪਇਆ।
ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਿਆ ਡਿਮਾਂਡ ਆ।
ਹਾਂਜੀ, ਜਮਾ ਨਵਾਂ ਟਰੈਕਟਰ ਆ, ਨਵਾਂ ਟਰੈਕਟਰ ਆ ਸਾਰਾ।
ਤੇ ਆ ਗਿਆ ਤੀਹ ਪਚਵੰਜਾ ਇੰਡੋ ਫਾਰਮ ਹਨਾ ਜੀ।
ਅੱਠ ਸੌ ਘੰਟਾ, ਪਚਵੰਜਾ ਐਚ ਪੀ, ਪਚਵੰਜਾ ਜੀ।
ਇਹ ਪਚਵੰਜਾ ਐਚ ਪੀ ਚ ਹੁੰਦਾ ਜੀ ਹਨਾ। ਤੇ ਬਾਕੀ ਡੰਡਾ ਫੱਟੀ ਨਾਲ ਹੀ ਆ ਹਨਾ।
ਸਾਰਾ ਸਮਾਨ ਨਾਲ ਮਿਲੂਗਾ।
ਠੀਕ ਆ, ਸਾਰਾ ਸਮਾਨ ਤੁਹਾਨੂੰ ਨਾਲ ਮਿਲ ਜੂਗਾ ਤੇ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ।
ਹਾਂਜੀ,
ਤੇ ਇੱਕ ਚੀਜ਼ ਹੋਰ, ਜੇ ਕਈ ਵਾਰੀ ਕਿਸੇ ਵੀਰ ਕੋਲ ਕੋਈ ਪੁਰਾਣਾ ਟਰੈਕਟਰ ਹੁੰਦਾ ਵਿੱਚ ਕੱਟਿਆ ਜਾਊ।
ਕੱਟ ਲਾਂਗੇ ਬਾਈ ਜੀ, ਲੋਨ ਵੀ ਕਰਾ ਦਾਂਗੇ, ਕੱਟ ਵੀ ਲਵਾਂਗੇ।
ਠੀਕ ਹੈ, ਲੋਨ ਦੀ ਸੁਵਿਧਾ ਵੀ ਹੈਗੀ ਆ ਤੇ ਤੁਹਾਡਾ ਪੁਰਾਣਾ ਟਰੈਕਟਰ ਆ ਉਹ ਵੀ ਵਿੱਚ ਕੱਟਿਆ ਜਾਊ। ਤੇ ਅੱਗੇ ਆਪਣੇ ਕੋਲ ਹੋਰ ਕਿਹੜਾ ਆ ਗਿਆ ਜੀ? ਐਸਰ।
ਐਸ਼ਰ ਹੈਗਾ ਇੱਕੀ ਮਾਡਲ, ਨਾਲ ਦੇ ਟਾਇਰ ਹੈ, ਪੰਜਾਬ ਨੰਬਰ ਹੈ ਜੀ।
ਠੀਕ ਹੈ, ਪੰਜਾਬ ਨੰਬਰ ਆ, ਇੱਕੀ ਮਾਡਲ, ਨਾਲ ਦੇ ਟਾਇਰ, ਡਿਮਾਂਡ ਹੈਗੀ ਆ ਤਿੰਨ ਲੱਖ ਦਸ ਹਜ਼ਾਰ ਰੁਪਿਆ।
ਸੱਤਰ ਅੱਸੀ ਪੈਸੇ। ਹਾਂ
ਤੇ ਇਹ ਮਿੱਤਰੋ ਐਸਰ ਉਹ ਆ ਜਿਹੜੇ ਕਹਿੰਦੇ ਇੱਕ ਸਿਲੰਡਰ 'ਚ ਵੀ ਭੂੰਗਾ ਹੀ ਟਰਾਲੀ ਦੀਆਂ, ਜਿਵੇਂ ਕਹੀਏ ਗੋਡੀਆਂ ਲਵਾ ਦਿੰਦੇ ਆ ਹਨਾ।
ਹਾਂ, ਲੈ ਬਾਂਦੇ। ਹਾਂ,
ਤੇ ਇਹ ਤਿੰਨ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ ਮਿੱਤਰੋ, ਬਾਕੀ ਰੇਟ ਮੌਕੇ ਦਾ। ਇੱਕ ਨੰਬਰ ਪਲਾਟ ਦੇ ਵਿੱਚ ਵੀਰ ਦੀ ਮੰਡੀ ਲੱਗਦੀ ਆ। ਤੇ ਸੋਨਾਲੀਕਾ ਸੱਤ ਸੌ ਪੰਜਾਹ,
ਇਹ ਅਠਾਰਾਂ ਮਾਡਲ ਟਰੈਕਟਰ ਹੈ ਜੀ, ਨੰਬਰ ਐਚ ਆਰ ਹੈ ਇਹਦਾ, ਐਨ ਓ ਸੀ ਲੋਡ ਵੀ ਦੇ ਦਿਆਂਗੇ।
ਠੀਕ ਹੈ, ਅਠਾਰਾਂ ਮਾਡਲ ਆ। ਠੀਕ ਹੈ, ਐਚ ਆਰ ਨੰਬਰ ਆ। ਠੀਕ ਹੈ, ਐਨ ਓ ਸੀ ਮਿਲ ਜੂਗੀ।
ਹਾਂਜੀ, ਪੰਜ ਲੱਖ ਤੀਹ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਕਰ ਲਾਂਗੇ। ਸਾਰਾ ਜੈਨੂਅਨ ਟਰੈਕਟਰ ਆ,
ਪੰਜ ਲੱਖ ਤੀਹ ਹਜ਼ਾਰ ਡਿਮਾਂਡ ਆ। ਤੇ ਬੈਕ ਟਾਇਰ ਜਮਾ ਨਵੇਂ ਲੱਗੇ ਵੇ ਟਰੈਕਟਰ ਦੇ, ਇਹ ਲੱਗੇ ਵੇ ਆ ਜੀ ਜੇਕੇ ਦੇ ਟਾਇਰ ਆ।
ਜਮਾ ਨਵੇਂ ਪਏ ਹੋਇਆ।
ਤੇ ਕਰੀ ਅੱਖਰਾਂ ਇਹਦੇ ਮਾਰਦੀ ਕੈਮਰਾ ਗੁੱਡੀਆਂ ਤੋਂ, ਜਿਵੇਂ ਕਹਿੰਦੀ ਅੱਖਰ ਜੇ ਉਮੀ ਪਏ ਆ।
ਪੂਰਾ ਹੋ ਜਾ ਆਪਣੇ, ਇੱਧਰ ਆਇਆ, ਇੱਧਰ ਇੱਧਰ ਨਿਕਲਿਆ
ਤੇ ਇਹਦੇ ਵੀ ਮੈਟਿੰਗ ਮੂਟਿੰਗ ਸਾਰੀ ਹੋਈ ਪਈ ਆ, ਇੱਧਰ ਮੈਟਿੰਗ ਵੀ ਦਿਖਾ ਦੀ। ਤੇ ਡੰਡਾ ਫੱਟੀ ਮਗਲੀ ਸਾਈਡੋਂ ਦੇਖ ਸਕਦੇ ਹੋ, ਹਿੱਸਾ ਹੁੱਸਾ ਪੂਰਾ ਸਾਫ ਪਿਆ ਟਰੈਕਟਰ ਦਾ ਮਿੱਤਰੋ। ਤੇ ਜਿਹੜੀ ਚੀਜ਼ ਨਹੀਂ ਦੀਂਦੀ ਤੁਹਾਨੂੰ ਸਕਰੀਨ ਦੇ ਵਿੱਚ, ਉਹ ਤੁਹਾਨੂੰ ਮਿਲੂਗੀ, ਬਾਕੀ ਟਰੈਕਟਰ ਜਿਵੇਂ ਹੈਗਾ ਐਵੇਂ ਹੀ ਮਿਲੂਗਾ ਹਨਾ। ਤੇ ਇੱਧਰ ਦੇਖ ਸਕਦੇ ਹੋ ਮੈਟਿੰਗ ਮੂਟਿੰਗ ਹੋਈ ਵੀ ਆ। ਤੇ ਆਹ ਦੇਖ ਸਕਦੇ ਹੋ ਮਿੱਤਰੋ, ਟਾਇਰ ਜਮਾ ਨਵੇਂ ਆ, ਅਠਾਰਾਂ ਮਾਡਲ ਸੋਨਾਲੀਕਾ ਸੱਤ ਸੌ ਪੰਜਾਹ। ਤੇ ਤੇਲ ਖਰਚੇ ਨੂੰ ਜਿਵੇਂ ਕਹਦੀਏ ਕਿਸਾਨਾਂ ਨੂੰ ਜਦੋਂ ਦਾ ਆਇਆ ਇਹ ਮਿੱਤਰੋ ਵਰਦਾਨ ਆ। ਤੇ ਰਿਪੇਅਰ ਵੀ ਬਹੁਤ ਘੱਟ ਆ ਟਰੈਕਟਰਾਂ ਦੀ ਇਹਨਾਂ ਦੀ।
ਬਹੁਤ। ਹਾਂਜੀ,
ਹਾਂਜੀ, ਅੱਗੇ ਜੀ
ਸੋਨਾਲੀਕਾ ਪੈਂਤੀ ਹੈ ਜੀ, ਉੱਨੀ ਮਾਡਲ,
ਹਾਂਜੀ, ਉੱਨੀ ਮਾਡਲ ਆ, ਸੋਨਾਲੀਕਾ ਪੈਂਤੀ
ਨਾਲ ਦੇ ਟਾਇਰ ਹੈ, ਸਾਰਾ ਮਾਨਸਾ ਨੰਬਰ ਹੈ, ਸਾਰਾ ਓਕੇ ਟਰੈਕਟਰ ਹੈ, ਬਾਡੀ ਲਾਈਨ ਸਾਰੀ ਦੇਖ ਲੈ।
ਤੇ ਮਾਨਸਾ ਦਾ ਨੰਬਰ ਆ, ਨਾਲ ਦੇ ਟਾਇਰ ਆ। ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ ਵੀਰਾਂ ਦੀ।
ਹਾਂਜੀ,
ਤੇ ਜਿਵੇਂ ਕਹੀਏ ਇਹ ਵੀ ਸਿਕੰਦਰੀ ਆ ਜੀ।
ਸਿਕੰਦਰ ਮਾਡਲ ਹੈ ਜੀ।
ਠੀਕ ਹੈ, ਸਿਕੰਦਰ ਮਾਡਲ ਆ।
ਹੂੰ
ਤੇ ਸੋ ਦੇਖ ਸਕਦੇ ਹੋ ਮਿੱਤਰੋ, ਰੰਗ ਪੇਂਟ ਜਮਾ ਜਿਵੇਂ ਕਹਦੀਏ ਕਲਮ ਨਹੀਂ ਲੱਗੀ ਕਿਤੇ ਟਰੈਕਟਰ ਦੇ, ਸਾਰਾ ਜੈਨੂਨ ਆ ਟਰੈਕਟਰ ਤੇ ਡੰਡਾ ਫੱਟੀ ਨਾਲ ਮਿਲੂਗੀ ਤੇ ਲੋਨ ਦੀ ਸੁਵਿਧਾ ਵੀ ਹੈਗੀ ਆ।
ਹਾਂ, ਜਮਾ ਜਮਾ ਨਾ ਨਾ ਨਾ, ਸਾਰਾ ਜੈਨੂਅਨ ਹੈ। ਹਾਂਜੀ, ਸਾਰਾ ਸਮਾਨ ਨਾਲ ਮਿਲੂ। ਹਾਂਜੀ ਹਾਂਜੀ ਹਾਂਜੀ
ਤੇ ਇਹਦੇ ਤੇ ਤਾਂ ਮੈਨੂੰ ਲੱਗਦਾ ਚਾਰ ਲੱਖ ਦੇ ਆਸ-ਪਾਸ ਦਾ ਲੋਨ ਹੀ ਹੋ ਜੂ ਹਨਾ, ਉੱਨੀ ਮਾਡਲ ਜਿਹੜੇ ਹਿਸਾਬ ਨਾਲ ਸਾਫ ਪਿਆ ਟਰੈਕਟਰ।
ਹਾਂਜੀ ਹਾਂਜੀ ਹੋ ਜਾਂਦਾ।
ਉਦੋਂ ਅੱਗੇ ਹੈਗਾ ਸੱਤ ਸੌ ਪੰਜਾਹ ਹਨਾ ਜੀ। ਇਹ ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ, ਪਾਵਰ ਸਟੀਅਰਿੰਗ,
ਠੀਕ ਆ, ਪਾਵਰ ਸਟੀਅਰਿੰਗ ਆ, ਦੋ ਹਜ਼ਾਰ ਨੌ ਮਾਡਲ ਆ ਤੇ ਇੰਜਨ ਉਂਜਨ ਜਮਾ ਸੁੱਕਾ ਪਿਆ।
ਨੌ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ।
ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਤੇ ਹਰਿਆਣਾ ਨੰਬਰ ਆ।
ਹਾਂ, ਦੋ ਪਚਾਸੀ ਦਾ ਟਰੈਕਟਰ ਦੇ ਦੇ, ਹਰਿਆਣਾ ਨੰਬਰ ਹੈ, ਦੋ ਪਚਾਸੀ ਦਾ ਦੇ ਦੇ।
ਤੇ ਇਹਦੀ ਐਨ ਓ ਸੀ ਮਿਲ ਜੂ ਜੀ।
ਹਾਂ ਜੀ, ਐਨ ਓ ਸੀ ਹੋ ਜੂਗੀ ਜੀ, ਟਾਈਮ ਪਿਆ ਹੈ ਜੀ।
ਠੀਕ ਹੈ, ਐਨ ਓ ਸੀ ਮਿਲ ਜੂਗੀ। ਦੋ ਲੱਖ ਪਚਾਨਵੇਂ ਇੱਕ ਵਾਰ ਡਿਮਾਂਡ ਆ ਮਿੱਤਰੋ, ਰੇਟ ਮੌਕੇ ਦਾ ਆਪਦਾ ਮਨ ਜਾ ਬਣਾ ਕੇ ਆ ਜਾਓ।
ਹਾਂਜੀ ਹਾਂਜੀ,
ਇੱਕ ਨੰਬਰ ਪਲਾਟ 'ਚ ਵੀਰ ਆ ਇਹ। ਅੱਗੇ ਆ ਗਿਆ ਜੀ ਅਰਜਨ, ਇਹ ਸੈਂਟਰ ਗੇਅਰ ਆ ਗਿਆ ਜੀ।
ਉੱਨੀ ਮਾਡਲ ਹੈ ਜੀ। ਹਾਂਜੀ,
ਉੱਨੀ ਮਾਡਲ ਆ, ਸੈਂਟਰ ਗੇਅਰ ਆ, ਅਰਜਨ ਛੇ ਸੌ ਪੰਜ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ, ਪੀ ਬੀ ਗਿਆਰਾਂ ਨੰਬਰ ਆ ਜੀ। ਪੰਜ ਲੱਖ ਤੇ ਵੀਹ ਹਜ਼ਾਰ ਡਿਮਾਂਡ ਆ।
ਹਾਂਜੀ, ਪੰਜ ਲੱਖ ਦਾ ਟਰੈਕਟਰ ਦੇ ਦੇ।
ਠੀਕ ਆ, ਵੀਹ ਹਜ਼ਾਰ ਰੁਪਿਆ ਰੇਟ ਇਹਦੇ ਵਿੱਚੋਂ ਘੱਟ ਜੂ ਮਿੱਤਰੋ। ਪੰਜ ਲੱਖ ਦਾ ਤੁਹਾਨੂੰ ਉੱਨੀ ਮਾਡਲ ਅਰਜਨ ਕਿਤੋਂ ਨਹੀਂ ਮਿਲਣਾ। ਤੇ ਬਾਕੀ ਕੈਮਰਾ ਮਾਰਦੇ, ਟਾਇਰ ਟੂਰ ਵੀ ਚੰਗੇ ਪਏ ਆ। ਉਦੋਂ ਅੱਗੇ ਆਏ ਜੀ ਸਤਾਰਾਂ ਮਾਡਲ,
ਸਤਾਰਾਂ ਮਾਡਲ ਪੈਂਤੀ ਡੀ I ਪੈਂਤੀ, Punjab number, ਬਠਿੰਡਾ ਨੰਬਰ ਹੈ, ਨਾਲ ਦੇ ਟਾਇਰ ਇਹਦੇ।
ਸਤਾਰਾਂ model Sonalika D I ਪੈਂਤੀ। ਠੀਕ ਆ, ਬਠਿੰਡਾ ਨੰਬਰ ਆ ਜੀ। ਹੈ ਨਾਲ ਦੇ ਟਾਇਰ ਆ, ਬਠਿੰਡਾ ਨੰਬਰ ਆ, ਤਿੰਨ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ।
ਹਾਂ, ਓਰੀਜਨਲ ਓਰੀਜਨਲ ਟਰੈਕਟਰ ਆ ਸਾਰਾ, ਸੀ ਸੀਲਡ ਪਿਆ।
ਠੀਕ ਆ, ਸਾਰਾ ਓਰੀਜਨਲ ਆ ਮਿੱਤਰੋ ਟਰੈਕਟਰ। ਤੇ ਜਿਵੇਂ ਕਹਿ ਦਈਏ ਮੈਸੀਆਂ ਤੋਂ ਬਾਅਦ ਪੈਂਤੀ ਤੋਂ ਬਾਅਦ ਇਹ ਟਰੈਕਟਰ ਆ ਜਿਹੜਾ ਵੱਧ ਵੀ ਗਿਆ, ਕਾਮਯਾਬ ਵੀ ਆ ਤੇ ਬਾਕੀ ਖਰਚਾ ਵੀ ਘੱਟ ਆ।
ਹਾਂ, ਬਹੁਤ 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 ਕਾਮਯਾਬ।
ਇੱਕ ਨਾਰਮਲ ਬੰਦੇ ਨੇ ਜੇ ਕਿਸਾਨ ਨੇ ਲੈਣਾ ਤਾਂ ਟਰੈਕਟਰ ਪੂਰਾ ਚੰਗਾ।
ਹਾਂਜੀ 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 ਆਇਸ਼ਰ
ਤੇ ਉਦੋਂ ਅੱਗੇ ਆ ਗਿਆ ਜੀ ਐਸਰ ਚਾਰ ਸੌ ਪਚਾਸੀ, ਇਹ ਕਿੰਨਾ ਮਾਡਲ ਆ ਜੀ?
ਪੰਦਰਾਂ ਮਾਡਲ ਹੈ, ਪੰਜਾਬ ਨੰਬਰ ਹੈ,
ਹਾਂਜੀ, ਠੀਕ ਹੈ, ਪੰਦਰਾਂ ਮਾਡਲ ਆ, ਪੰਜਾਬ ਨੰਬਰ ਆ ਤੇ ਟਰੈਕਟਰ ਦੇ ਫਰੰਟ ਟਾਇਰ ਜਮਾ ਨਵੇਂ ਲੱਗੇ ਵੇ ਆ।
ਮੂੰਹ ਮਗਰਲੇ ਟਾਇਰ ਨਾਲ ਦੇ ਟਰੈਕਟਰ ਦੇ,
ਠੀਕ ਹੈ, ਮਗਰਲੇ ਟਾਇਰ ਨਾਲ ਦੀ ਹੈ ਜੀ। ਹੈ ਠੀਕ ਹੈ, ਪੂਰੀ ਸਮਾਈ ਦੇ ਵਿੱਚ ਟਰੈਕਟਰ ਮਿੱਤਰੋ ਚੱਲਿਆ ਵਾ।
ਸਫਾਈ 'ਚ ਹੀ ਚੱਲਿਆ ਬਾਕੀ। ਹੂੰ ਤਿੰਨ ਲੱਖ ਦਸ ਹਜ਼ਾਰ ਦਾ ਦੇ ਦਿਆਂਗੇ, ਪੰਜਾਬ ਦਾ ਜੀ, ਸੰਗਰੂਰ।
ਤੇ ਨੰਬਰ ਕਿੱਥੋਂ ਦਾ ਟਰੈਕਟਰ ਦਾ? ਠੀਕ ਹੈ, ਸੰਗਰੂਰ ਦਾ ਨੰਬਰ ਆ। ਇਹ ਆ ਜੀ ਮਿੱਤਰੋ ਐਸਰ ਚਾਰ ਸੌ ਪਚਾਸੀ। ਤੇ ਐਂ ਲਾ ਲਓ ਵੀ ਨਾ ਤਾਂ ਇਹਦੇ ਚ ਪੈਂਦਾ ਪਾਣੀ, ਟਰੈਕਟਰ ਜਮਾ ਸੁੱਕਾ, ਤੇਲ ਖਰਚਾ ਵੀ ਘੱਟ ਆ।
ਹੂੰ
ਤੇ ਕੇਐਸ ਕੰਪਨੀ ਮਸ਼ੀਨ ਦੇਣੋਂ ਹਟ ਗਈ ਸੀ ਜਿਹਦੇ ਕੋਲ ਇਹ ਹੈਗਾ ਸੀ। ਤੇ ਉਦੋਂ ਬਾਅਦ ਦੇ ਵਿੱਚ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਜਦੋਂ ਇਹ ਆਏ ਜੀ ਸੀਗੇ ਇਹਦਾ ਇੱਕ ਸਿਲੰਡਰ ਨਹੀਂ ਸੀ ਮਾੜਾ ਹਨਾ, ਇਹਦੇ ਤਾਂ ਮੈਨੂੰ ਲੱਗਦਾ ਫੇਰ ਤਿੰਨ ਸਿਲੰਡਰ ਕਰਤੇ ਤੇ ਟਰੈਕਟਰ ਪੂਰਾ ਚੰਗਾ।
ਹਾਂਜੀ, ਛੱਤੀ ਸੌ ਦੋ ਆ ਗਿਆ, ਛੱਤੀ ਸੌ ਦੋ, ਪੰਦਰਾਂ ਮਾਡਲ ਹੈ ਬਾਈ ਜੀ,
ਅੱਗੇ ਜੀ ਛੱਤੀ ਸੌ ਦੋ। ਹਾਂਜੀ, ਐਚ ਆਰ ਨੰਬਰ ਆ।
ਤਿੰਨ ਲੱਖ ਤਿੰਨ ਲੱਖ ਪਚਾਸੀ ਹਜ਼ਾਰ ਰੇਟ ਆ, ਆਪਣੇ ਨੇੜੇ ਦਾ ਹੀ ਨੰਬਰ ਹੈ ਇਹਦਾ, ਐਚ ਆਰ ਬਾਈ ਫਤਿਹਾਬਾਦ ਦਾ।
ਠੀਕ ਹੈ, ਫਤਿਹਾਬਾਦ ਨੰਬਰ ਆ, ਪੰਦਰਾਂ ਮਾਡਲ ਆ, ਤਿੰਨ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਐਚ ਆਰ ਬਾਈ ਨੰਬਰ ਆ, ਐਨ ਓ ਸੀ ਮਿਲ ਜੂ ਜੀ ਇਹਦੀ?
ਹਾਂ, ਬਾਕੀ ਮੌਕੇ ਤੇ ਕਰਾ ਦੇ। ਹਾਂਜੀ ਹਾਂਜੀ, ਇਹਦੀ ਮਿਲ ਜੂਗੀ ਜੀ।
ਠੀਕ ਹੈ, ਐਨ ਓ ਸੀ ਮਿਲ ਜੂ। ਬੈਕ ਟਾਇਰ ਪੂਰੇ ਚੰਗੇ ਪਏ ਆ, ਟਰੈਕਟਰ ਦੇਖ ਸਕਦੇ ਹੋ ਮਿੱਤਰੋ, ਜਮਾ ਸੁੱਕਾ ਪਿਆ।
ਹਾਂਜੀ, ਨੰਬਰ ਬੋਲ ਦੇ ਬਸ, ਨੰਬਰ ਬੁਲਾ ਦੇ।
ਤੇ ਕੰਟੈਕਟ ਨੰਬਰ ਕਿੰਨਾ ਜੀ ਆਪਣਾ?
ਸਤਾਨਵੇਂ ਅੱਠ ਸੌ ਤਿੰਨ ਸਤਾਹਠ ਜ਼ੀਰੋ ਚੁਤਾਲੀ, ਮਲਕਾਣਾ ਪਿੰਡ ਹੈ, ਤਲਵੰਡੀ ਸਾਬੋ ਤੋਂ ਪੰਜ ਕਿਲੋਮੀਟਰ।
ਹਾਂਜੀ, ਤੇ
ਘਰੇ ਵੀ ਜਦੋਂ ਮਰਜ਼ੀ ਆਓ, ਬਾਹ ਕੇ ਦੇਖੋ, ਤਸੱਲੀ ਕਰਕੇ ਫੇਰ ਟਰੈਕਟਰ ਲੈ ਕੇ ਜਾਓ।
ਠੀਕ ਹੈ, ਬਾਹ ਕੇ ਆਪਦੀ ਤਸੱਲੀ ਕਰਕੇ ਮਿੱਤਰੋ ਟਰੈਕਟਰ ਲੈ ਜਾਓ।
ਹਾਂ, ਕਾਗਜ਼ ਪੱਤਰ ਦੀ ਹਰ ਤਰ੍ਹਾਂ ਦੀ ਸਾਡੀ ਜ਼ਿੰਮੇਵਾਰੀ ਹੋਊ।
ਠੀਕ ਹੈ, ਕਾਗਜ਼ ਪੱਤਰ ਦੀ ਜ਼ਿੰਮੇਵਾਰੀ ਹੋਊ ਵੀਰਾਂ ਦੀ। ਬਾਕੀ ਵੀਡੀਓ ਨੂੰ ਨਾਲ ਨਾਲ ਦੱਬ ਕੇ ਕਰ ਦਿਓ ਸ਼ੇਅਰ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ।